ਤਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਤੋਂ ਇਸ ਸਮੇਂ ਮੰਦਭਾਗੀ ਖਬਰ ਆਈ ਹੈ। ਪੰਜਾਬੀ ਅਦਾਕਾਰ ਤੇ ਕਲਾਕਾਰ Rajvir Jawandha, ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਪਿਛਲੇ 10 ਦਿਨਾਂ ਤੋਂ ਲੜ ਰਹੇ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਤਾਂ ਹੁਣੇ-ਹੁਣੇ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਤੇ ਉਹਨਾਂ ਲੋਕਾਂ ਦੇ ਕਾਲਜੇ ਦੇ ਵਿੱਚ ਜ਼ਰੂਰ ਠੰਡ ਪੈ ਗਈ ਹੋਣੀ, ਜਿਹੜੇ ਡਾਕਟਰਾਂ ਨੂੰ ਹਰ ਰੋਜ਼ ਪਤਾ ਨਹੀਂ ਦਿਨ ਦੇ ਵਿੱਚ ਕਿੰਨੀਆਂ ਕਿੰਨੀਆਂ ਕਾਲਾਂ ਕਰਦੇ ਸੀ ਵੀ ਜੇ ਲੰਘ ਗਿਆ ਤਾਂ ਸਾਨੂੰ ਫੋਨ ਕਰ ਦਿਓ, ਅਸੀਂ ਆਪਣੇ ਚੈਨਲ ਤੇ ਨਿਊਜ਼ ਚਲਾਉਣੀ। ਚਲਾ ਲਓ, ਤੁਹਾਨੂੰ ਵਧੀਆ ਮੌਕਾ ਮਿਲ ਗਿਆ, ਤੁਹਾਡੇ ਕਾਲਜੇ 'ਚ ਠੰਡ ਪੈ ਗਈ, ਤੁਸੀਂ ਜੋ ਚਾਹੁੰਦੇ ਸੀ ਹੋ ਗਿਆ। ਲੈ ਲਓ ਵਿਊ ਹੁਣ, ਵਧਾ ਲਓ TRP, ਕਮਾ ਲਓ ਡਾਲਰ, ਆਪਣੀਆਂ ਪੀੜ੍ਹੀਆਂ ਦੇ ਇਕੱਠੇ ਕਰ ਲਓ। ਉਹ ਬੰਦੇ ਲਈ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਅਰਦਾਸਾਂ ਕੀਤੀਆਂ ਤੇ ਕੁਝ ਆ ਚੰਦ ਲੋਕ ਸੀਗੇ ਜਿਹੜੇ ਐਂ ਕਹਿੰਦੇ ਸੀ, ਉਡੀਕਦੇ ਸੀ ਵੀ ਡੈਥ ਹੋ ਜਾਏ, ਅਸੀਂ ਨਿਊਜ਼ ਚਲਾਈਏ। ਮਨ ਦੇ ਵਿੱਚ ਇਹੀ ਸੀ ਵੀ ਉਹਦੀ ਡੈਥ ਹੋਣੀ ਹੈ, ਛੇਤੀ ਛੇਤੀ ਅਸੀਂ ਆਪਣੀ TRP ਵਧਾ ਲਈਏ। ਜੋ ਪਰਮਾਤਮਾ ਨੇ ਉਹਦੀ ਕਿਸਮਤ ਦੇ ਵਿੱਚ ਲਿਖਿਆ ਸੀ, ਉਹ ਹੋ ਗਿਆ, ਹੁਣ ਇਹਨੂੰ ਕੋਈ ਟਾਲ ਨਹੀਂ ਸਕਦਾ। ਤਾਂ ਹੁਣੇ ਹੁਣੇ ਇਹ ਮੰਦਭਾਗੀ ਖਬਰ ਹੈ ਜਿਹੜੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚੋਂ ਆ ਰਹੀ ਹੈ। ਬੜਾ ਹੀ ਦੁੱਖ ਲੱਗਿਆ ਜਦੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ।